ਡੱਲੇਵਾਲ ਸਾਹਿਬ ਦਾ ਹੱਠ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਆ ਤੇ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾਇਆ ਹੋਇਆ।
ਹਾਂ,
ਜਦੋਂ ਇਸ ਚੀਜ਼ ਨੂੰ ਦੇਖਦੇ ਹੋ ਤਾਂ ਕੀ ਐਨਾਲਿਸਿਸ ਕਰਦੇ ਹੋ?
ਇਹਨਾਂ ਨੇ ਉਹ ਨਾ ਕਹਿੰਦੇ ਵੀ ਮੈਂ ਇਹਨੂੰ ਮਰਨਾ ਮਨਜ਼ੂਰ ਆ, ਆਪਣਾ ਮਨ ਵਰਤ ਰੱਖਣਾ ਹੀ ਰੱਖਣਾ, ਆਪਾਂ ਸਰਕਾਰ ਦੇ ਮੂਹਰੇ ਗੋਡੇ ਨਹੀਂ ਟੇਕਣੇ। ਈਵਨ ਇਹਨਾਂ ਨੂੰ ਇੱਥੋਂ ਤੱਕ ਕਿਹਾ ਵੀ ਬਾਅਦ ਚ ਲੋਕਾਂ ਨੇ ਸਾਡੇ ਟੈਗ ਲਾਉਣ ਲੱਗ ਪੈਣਾ ਵੀ ਦੱਸਿਆ ਵੀ ਬਾਕੀ ਖਨੀ ਬੀਜੇਪੀ ਦੇ ਬੰਦੇ ਆ ਬਿਠਾ ਲਏ।
ਜਿਹੜੀਆਂ ਦੂਜੇ ਜਥੇਬੰਦੀਆਂ ਪਾਟੋ ਧਾੜ ਦਾ ਸ਼ਿਕਾਰ ਹੋਈਆਂ ਨੇ, ਉਹ ਇੱਕ ਪਲੇਟਫਾਰਮ ਤੇ ਆਉਣਾ ਚਾਹੁੰਦੀਆਂ ਨੇ। ਕੀ ਲੱਗਦਾ ਕਿ ਇਸ ਦੇ ਮੱਦੇਨਜ਼ਰ ਉਹਨਾਂ ਦਾ ਸਮਰਥਨ ਲੈਣਾ ਚਾਹੀਦਾ ਜੋ ਸਮਰਥਨ ਦੇ ਰਹੀਆਂ?
ਰਿਸਪੈਕਟ ਤਾਂ ਉਹਨਾਂ ਦਾ ਆਪਾਂ ਕਰਾਂਗੇ ਜੀ ਪੂਰਾ। ਤਾਂ ਏਕਤਾ ਤਾਂ ਹੌਲੀ ਹੌਲੀ ਤੁਹਾਨੂੰ ਪਤਾ ਜਿਸ ਤਰ੍ਹਾਂ ਬਹਿਣ ਲੱਗ ਪਈ ਤਾਂ ਫਿਰ ਆਪੇ ਪਲੇਟਫਾਰਮ ਇੱਕ ਹੋ ਹੀ ਜਾਂਦਾ।
ਸੈਂਟਰ ਦੇ ਵੱਲੋਂ ਮੀਟਿੰਗਾਂ ਦਾ ਸਮਾਂ ਤੈਅ ਕਿਉਂ ਨਹੀਂ ਕੀਤਾ ਜਾ ਰਿਹਾ? ਕਿਉਂ ਨਹੀਂ ਕਿਸਾਨਾਂ ਨੂੰ ਜਿਹੜਾ ਨਜ਼ਰਅੰਦਾਜ਼ ਕਿਉਂ ਕੀਤਾ ਜਾ ਰਿਹਾ?
ਸਰਕਾਰ ਨੂੰ ਇਹੋ ਹੀ ਆ ਵੀ ਇਹ ਪਾਟਿਓ ਆ, ਤੇ ਇੱਕ ਉਹਨਾਂ ਦੇ ਮਨ ਵਿੱਚ ਇਹ ਵੀ ਆ ਵੀ ਇਹ ਬਾਰ-ਬਾਰ ਧਰਨੇ ਤੇ ਬਹਿ ਜਾਂਦੇ ਆ। ਉਹ ਉਹਨਾਂ ਦੀਆਂ ਗੱਲਾਂ ਤੋਂ ਇਹ ਵੀ ਸਿੱਧ ਹੁੰਦਾ ਵੀ ਜੇ ਆਪ ਜਾਂ ਐਸਕੇਐਮ ਨਾਨ ਪੋਲੀਟੀਕਲ ਨੂੰ ਖੁਸ਼ ਕਰਾਂਗੇ ਤਾਂ ਕੱਲ੍ਹ ਨੂੰ ਉਹ ਵੀ ਬਹਿਣਗੇ।
ਸਮੇਂ-ਸਮੇਂ ਤੇ punjab ਦੇ ਲੋਕਾਂ ਨੇ ਬਹੁਤ ਵੱਡੇ ਸੰਘਰਸ਼ ਕੀਤੇ ਨੇ ਤੇ ਸੰਘਰਸ਼ਾਂ ਨੂੰ ਬਾ ਦਲੀਲ ਕਹਿ ਸਕਦੇ ਹਾਂ ਕਿ ਉਹਨਾਂ ਦੇ ਉੱਪਰ ਜਿੱਤ ਵੀ ਪ੍ਰਾਪਤ ਕੀਤੀ ਹੈ। ਹਾਲ ਦੇ ਵਿੱਚ ਕਿਸਾਨ ਆਗੂ jagjitsinghdalewal ਮਰਨ ਵਰਤ ਉੱਪਰ ਬੈਠੇ ਹੋਏ ਨੇ ਤੇ ਉਹਨਾਂ ਦਾ ਇੱਕੋ ਤਹੱਈਆ ਕੀਤਾ ਹੋਇਆ ਹੈ ਕਿ ਜਿੱਤ ਜਾਂ ਉਹਨਾਂ ਦੀ ਝੋਲੀ ਦੇ ਵਿੱਚ ਪਵੇਗੀ ਜਾਂ ਫਿਰ ਸ਼ਹਾਦਤ ਦਾ ਜਾਮ ਪੀਣਗੇ। ਵੱਡਾ ਹੱਠ ਹੈ ਔਰ ਇਸੇ ਹੱਠ ਨੂੰ ਸਮਰਪਣ ਹੋ ਕੇ ਬਹੁਤ ਸਾਰੇ punjab ਤੋਂ ਅਮਨ ਪਸੰਦ ਲੋਕ ਆਏ ਨੇ ਔਰ ਸਾਡੇ ਨਾਲ ਬਲਜੀਤ ਸਿੰਘ ਤੱਗੜ ਨੇ, ਜਿਹੜੇ ਦੁਆਬੇ ਦੀ ਧਰਤੀ ਤੋਂ ਆਏ ਨੇ ਤੇ ਉਹਨਾਂ ਨੇ ਵੀ ਜਿਹੜਾ ਮੈਨੇਜਰ ਦੀ ਡਿਊਟੀ ਕੀਤੀ ਹੈ, ਉਸ ਤੋਂ ਬਾਅਦ ਰਿਟਾਇਰਮੈਂਟ ਹੁੰਦੀ ਹੈ ਤਾਂ ਉਹਨਾਂ ਨੇ ਕਿਸਾਨੀ ਨੂੰ ਆਪਾ ਸਮਰਪਣ ਕੀਤਾ ਕਿ ਡੱਲੇਵਾਲ ਸਾਹਿਬ ਦੀ ਜਿਹੜਾ ਇੱਕ ਹੱਠ ਤੋਂ ਬਾਅਦ ਉਹਨਾਂ ਦਾ ਵੀ ਇੱਕ ਵੱਡਾ ਸਮਰਪਣ ਹੋਏਗਾ। ਇਸੇ ਦੇ ਤਹਿਤ ਗੱਲਬਾਤ ਕਰਾਂਗੇ। ਸਵਾਗਤ ਹੈ ਜੀ ਸਭ ਤੋਂ ਪਹਿਲਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ ਜੀ।
ਤੱਗੜ ਸਾਹਿਬ, ਕਿਵੇਂ ਦੇਖਦੇ ਹੋ, ਆਖਰ ਤੁਸੀਂ ਜਿਹੜਾ ਖੇਤੀ ਦੇ ਨਾਲ ਨਹੀਂ ਜੁੜੇ ਹੋਏ, ਇੱਕ ਜੌਬਸਮੈਨ ਮੰਨੇ ਜਾਂਦੇ ਹੋ ਤੇ ਜੌਬਸਮੈਨ ਬਾਰੇ ਇਹ ਕਿਹਾ ਜਾਂਦਾ ਕਿ ਕਿਤੇ ਨਾ ਕਿਤੇ ਜਿਹੜੀਆਂ ਕਿਸਾਨੀ ਦੀਆਂ ਡਿਮਾਂਡਸ ਆ ਉਹ ਤੋਂ ਲਾਂਭੇ ਹੁੰਦੇ ਆ, ਪਰ ਤੁਹਾਡਾ ਇਸ ਤਰ੍ਹਾਂ ਦਾ ਕਿਹੜਾ ਕਾਰਨ ਸੀ ਕਿ ਤੁਸੀਂ ਵੀ ਖਨੌਰੀ ਮੋਰਚੇ ਦੇ ਵਿੱਚ ਆ ਕੇ ਪੱਕੇ ਤੌਰ ਤੇ ਡਟ ਗਏ ਹੋ?
ਜੀ ਹਾਂਜੀ, ਐਕਚੁਅਲੀ ਮੈਂ ਥੋੜ੍ਹਾ ਪਿੱਛੇ ਜਾਵਾਂਗਾ ਜੀ।
ਹੂੰ
ਜਦੋਂ ਕੁਛ ਖਾੜਕੂਵਾਦ ਦਾ ਦੌਰ ਵੀ ਚੱਲਿਆ ਤਾਂ ਕੁਛ ਮਨ ਦੀਆਂ ਇੱਛਾਵਾਂ ਸੀ, ਕੁਛ ਬੰਦਿਆਂ ਨਾਲ ਸੰਬੰਧ ਵੀ ਚਲੋ ਰਹੇ ਜਿੱਦਾਂ ਵੀ ਹੈ ਨਾ, ਚਾਹੇ ਉਹ ਸੱਜਣ ਬੇਲੀ ਜਾਂ ਰਿਸ਼ਤੇਦਾਰੀ ਸਮਝ ਲਓ।
ਹੂੰ
ਇੱਕ ਮਨ 'ਚ ਬਲਬਲਾ ਜਿਹਾ ਸੀਗਾ ਵੀ ਚਲੋ ਯਾਰ ਅਸੀਂ ਕੋਈ ਇਹੋ ਜਿਹਾ ਸਮਾਂ ਵੀ ਆ ਵੀ ਅਸੀਂ ਵੀ ਇੱਧਰ ਨੂੰ ਕੁੱਦਣ ਨੂੰ ਫਿਰਦੇ ਸੀ, ਪਰ ਚਲੋ ਅਸੀਂ ਬੈਂਕ ਵਿੱਚ ਸੀਗੇ ਤੇ ਬਾਅਦ ਵਿੱਚ ਹੌਲੀ ਹੌਲੀ ਕਿਉਂਕਿ ਇੱਕ ਮਨ ਵਿੱਚ ਸੀਗਾ ਵੀ ਅਸੀਂ ਲੋਕਾਂ ਦੇ ਖਾਸ ਕਰਕੇ ਕਿਸਾਨ ਮਜ਼ਦੂਰਾਂ ਦੀ ਨਾ ਜੀ ਆਪਾਂ ਜਿਹੜੀ ਤਨਖਾਹ ਜੋ ਅਸੀਂ ਲੈ ਰਹੇ ਪੇਮੈਂਟ, ਉਹ ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਦੇ ਵਿਆਜ ਦੀ ਲੈ ਰਹੇ ਹਾਂ।
ਹੂੰ ਹੂੰ
ਇੱਕ ਮਨ 'ਚ ਸੀਗਾ ਯਾਰ ਵੀ ਉਹ ਜਿੱਦਾਂ ਮਰਜ਼ੀ ਸਮਝ ਲਓ ਵੀਹ ਦਾ ਉਹ ਚੱਲਿਆ ਸੰਘਰਸ਼, ਤੇ ਸੋਚਿਆ ਵੀ ਹੁਣ ਰਿਟਾਇਰਮੈਂਟ ਉੱਨੀ ਚ ਹੋ ਗਈ ਆ, ਆਪਾਂ ਹੁਣ ਕਿਉਂ ਨਾ ਇੱਧਰ ਚਲੀਏ ਆਪਣੀ ਸੇਵਾ।
ਮਤਲਬ ਜਿਹੜੀ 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 ਚੀਜ਼ ਤੁਸੀਂ ਸਮਝਦੇ ਸੀ ਕਿ ਜਿਹੜੀ ਤਨਖਾਹ ਅਸੀਂ ਲੈ ਰਹੇ ਹਾਂ ਕਿਸਾਨ ਦੀ ਖੂਨ ਪਸੀਨੇ ਦੀ ਕਮਾਈ ਹੈ ਤੇ ਉਹਦੇ ਵਿੱਚੋਂ ਚਿੜ ਹਨਾ, ਤੇ ਇਹ ਜਿਹੜੀ ਚੀਜ਼ ਸਮਝਦੇ ਸੀ ਇਸੇ ਕਾਰਨਾਂ ਕਰਕੇ ਆਏ ਹੋ।
ਹਾਂ ਹਾਂ ਹਾਂਜੀ ਹਾਂ, ਪਸੀਨੇ ਦੀ ਕਮਾਈ ਨੇਚਰਲੀ ਹੈ, ਹਾਂ ਨੇਚਰਲੀ ਹੈਗਾ। ਹਾਂਜੀ ਹਾਂ, ਬਿਲਕੁਲ ਬਿਲਕੁਲ ਇਸੇ ਕਾਰਨਾਂ ਕਰਕੇ ਆਏ।
ਹੂੰ
ਫਿਰ ਚਲੋ ਸਤਿਗੁਰਾਂ ਨੇ ਕਿਰਪਾ ਕੀਤੀ ਵੀ ਆਪਾਂ ਉਸ ਸੰਘਰਸ਼ ਵਿੱਚ ਵੀ ਵੀਹ ਵਾਲੇ 'ਚ ਵੀ ਕਾਫੀ ਮਾਇਕ ਤੌਰ 'ਤੇ ਵੀ ਜਾਣੀ ਕਾਫੀ ਸਹਾਇਤਾ ਕੀਤੀ।
ਹੂੰ
ਮੇਰੇ ਪਿੰਡੋਂ ਅੰਕਲ ਸੀਗੇ ਜਿੱਦਾਂ ਮਾਸਟਰ ਕੇਵਲ ਸਿੰਘ, ਉਹਨਾਂ ਨੇ ਵੀ ਦੋ ਢਾਈ ਲੱਖ ਰੁਪਈਆ ਮੇਰੇ ਰਾਹੀਂ ਜਿੱਦਾਂ ਖਾਲਸਾ ਏਡ ਨੂੰ ਦਿੱਤੇ ਜਾਂ ਹੋਰ ਈਵਨ ਆ ਬਿਸਤਰੇ ਪਏ, ਇਹਨਾਂ ਵਿੱਚ ਵੀ ਅੱਧੇ ਕੁ ਉਦੋਂ ਦੇ ਪਏ ਹੋਣੇ ਜਿਹੜੇ ਅਸੀਂ ਲੈ ਕੇ ਆਏ ਇੱਥੋਂ।
ਹੂੰ
ਤਾਂ ਤਕਰੀਬਨ ਇੱਕ ਵੱਡਾ ਟਰੱਕ ਭਰ ਕੇ ਅਸੀਂ ਨਾ ਇੱਥੇ ਭੇਜੇ ਸ਼ੰਭੂ ਵੀ, ਸਿੰਘੂ ਬਾਰਡਰ ਉਦੋਂ ਵੀ।
ਹੂੰ
ਇੱਕ ਮੇਰੇ ਪਿੰਡ ਦਾ ਮੁੰਡਾ, ਸਾਡਾ ਭਰਾ ਹੀ ਲੱਗਦਾ ਉਹ, ਤੇ ਸ਼ਰਨਜੀਤ ਸਿੰਘ ਆ ਕੈਨੇਡਾ 'ਚ। ਉਹਨਾਂ ਦੀ ਨਾ ਜੀ ਇੱਕ ਉੱਥੇ ਸੰਸਥਾ ਆ ਜਿੱਥੇ ਉਹ ਵਰਕ ਕਰਦੇ ਆ, ਤੇ ਉਹਦਾ ਮੈਨੂੰ ਫੋਨ ਆਉਂਦਾ ਜੀ।
ਹੂੰ
ਐਕਚੁਅਲੀ ਨਾ ਅਸੀਂ ਇੱਕ ਟਾਂਡਾ ਲੋਕ ਇਨਕਲਾਬ ਮੰਚ ਸੀਗਾ ਜੀ, ਉਹਨਾਂ ਜੁੜੇ ਹੋ ਸੀਗੇ, ਤੇ ਸਾਡਾ ਅਮਰਜੀਤ ਸਿੰਘ ਪ੍ਰਧਾਨ ਜਿਹੜਾ ਸੀ, ਇਹਨਾਂ ਨਾਲ ਸਾਡੇ ਸੰਬੰਧ ਸੀਗੇ।
ਜੀ।
ਤੇ ਸਾਡੀ ਹੁਣ ਜਿਹੜੀ ਜਥੇਬੰਦੀ ਹੈਗੀ ਬੀ ਕੇ ਯੂ ਆਜ਼ਾਦ ਹੈਗੀ ਹੈ, ਇਹਦੇ ਪ੍ਰਧਾਨ ਅਮਰਜੀਤ ਸਿੰਘ ਰਾੜਾ, ਮੈਂ ਸੂਬਾ ਸਕੱਤਰ ਹਾਂ, ਹੈ ਨਾ ਜੀ।
ਹੂੰ
ਤੋ ਕੋਈ ਅਜਿਹਾ ਸਮਾਂ ਚੱਲਿਆ ਕਿ ਜਿਹੜੀ ਕਿਸਾਨ ਸੰਘਰਸ਼ ਕਮੇਟੀ ਨਾਲ ਇਹ ਜਿਹੜਾ ਯਾਦਵਿੰਦਰ ਦੂਜਾ ਸੌਰੀ ਸੀਗਾ, ਜੰਗਵੀਰ ਚੌਹਾਨ ਪ੍ਰਧਾਨ ਸੀਗਾ, ਕੋਈ ਇਹਨਾਂ ਦੇ ਮੁੱਦਿਆਂ ਤੇ ਨਹੀਂ ਆਪਸ ਵਿੱਚ ਬਣੀ, ਹੈ ਨਾ ਜੀ, ਵਖਰੇਵਾਂਪਨ ਹੋ ਗਿਆ।
ਹੂੰ ਜੀ।
ਪਰ ਚਲੋ ਆਪਾਂ ਉਸ ਮੁੱਦੇ ਤੇ ਨਹੀਂ ਚੱਲਦੇ। ਉਹ ਮੁੰਡੇ ਦਾ ਫੋਨ ਆਉਂਦਾ ਵੀ ਸਾਡੇ ਕੋਲ ਇੱਕ ਪੱਚੀ ਲੱਖ ਰੁਪਏ ਦਾ ਨਾ ਜੀ, ਅਸੀਂ ਉਹ ਸੰਸਥਾ ਦੇ ਹੈਗੇ, ਅਸੀਂ ਉਹ ਮੋਰਚੇ ਤੇ ਲਾਉਣਾ ਚਾਹੁੰਦੇ ਹਾਂ।
ਹੂੰ
ਤਾਂ ਮੈਨੂੰ ਉਹ ਫੋਨ ਆਉਂਦਾ ਕਿ ਭਾਜੀ ਵੀ ਤੁਸੀਂ ਆਪਣਾ ਅਕਾਊਂਟ ਦੇਵੋ ਤਾਂ ਅਸੀਂ ਪੈਸੇ ਭੇਜੇ। ਮੈਂ ਕਿਹਾ ਭਾਈ ਨਹੀਂ, ਆਪਾਂ ਤਾਂ ਅਕਾਊਂਟ ਨਹੀਂ, ਤੁਸੀਂ ਜੇ ਸੇਵਾ ਕਰਨੀ ਆ, ਆਹ ਸੰਸਥਾ ਆ, ਆਹ ਉਹਨਾਂ ਦਾ ਨੰਬਰ ਆ ਪ੍ਰਧਾਨ ਦਾ, ਤੁਸੀਂ ਉਹਨਾਂ ਨਾਲ ਸਿੱਧੀ ਆਪ ਗੱਲ ਕਰ ਲਓ, ਹੈ ਨਾ ਜੀ।
ਹੂੰ ਬਿਲਕੁਲ।
ਹਾਂਜੀ, ਉਹਨਾਂ ਨੇ ਜੀ ਫਿਰ ਦੋ ਫੋਨ ਇਹਨਾਂ ਨਾਲ ਗੱਲ ਕੀਤੀ, ਉਹ ਪਤਾ ਨਹੀਂ ਬਦਕਿਸਮਤੀ ਕੀ ਹੋਈ, ਉਹ ਪ੍ਰਧਾਨ ਨੇ ਸਰਦਾਰ ਨੇ ਹਰਦੀਪ ਸਿੰਘ ਹੁੱਡਾ, ਉਹਨੂੰ ਫੋਨ ਹੀ ਨਹੀਂ ਚੱਕਿਆ, ਦੋ ਤਿੰਨ ਦਿਨ ਉਹ ਕਰਦੇ ਰਹੇ, ਰੱਬ ਜਾਣੇ ਕੀ, ਕਿਉਂਕਿ ਉੱਧਰ ਹੁਣ ਦਿਨ ਹੁੰਦਾ ਰਾਤ ਹੁੰਦੀ ਹੈ ਨਾ।
ਹੂੰ
ਫਿਰ ਉਹਨਾਂ ਦਾ ਫੋਨ ਆਉਂਦਾ ਵੀ ਉਹਨਾਂ ਨੇ ਫੋਨ ਤਾਂ ਚੱਕਿਆ ਨਹੀਂ। ਮੈਂ ਇਹਨੂੰ ਫਿਰ ਉਹਨਾਂ ਨੇ ਵੀ ਝਾੜ ਪਈ, ਮੈਂ ਕਿਹਾ ਯਾਰ ਚੰਗੇ ਬੰਦੇ ਵੀ ਅਸੀਂ ਤਾਂ ਚਲੋ ਆਪਣੀ ਸੰਸਥਾ, ਚਲੋ ਆਪਣਾ ਨਾਮ ਵੀ ਤੁਹਾਡੇ ਰਾਹੀਂ ਸੇਵਾ ਹੁੰਦੀ ਹੈ ਨਾ ਉਸ ਮੋਰਚੇ ਦੀ।
ਹੂੰ
ਐਕਚੁਅਲੀ ਫਿਰ ਕੀ ਹੋਇਆ, ਲੁਧਿਆਣੇ ਇੱਕ ਸੰਸਥਾ ਦੀ ਐਸ ਏ ਐਫ ਹੈ, ਹਰਜਿੰਦਰ ਸਿੰਘ ਉਹਦਾ ਪ੍ਰਧਾਨ ਆ ਜੀ, ਮੁੱਲਾਂਪੁਰ ਦਾਖੇ ਦੇ ਨੇੜੇ ਦਾ ਮੁੰਡਾ। ਤਾਂ ਉਹਨੂੰ ਉਹਨਾਂ ਦਾ ਨਾਂ ਲਿਆ ਵੀ ਅਸੀਂ ਪੈਸੇ ਉੱਥੇ ਭੇਜਣ ਲੱਗੇ ਹਾਂ, ਤਾਂ ਤੁਸੀਂ ਨਾਲ ਪਿੰਡੋਂ ਮੁੰਡੇ ਦੋ ਤਿੰਨ ਜਾਣੇ ਤੁਸੀਂ, ਅਸੀਂ ਤਾਂ ਚਲੋ ਹੁਣ ਬਜ਼ੁਰਗ ਆ, ਆਪਣੇ ਨੂੰ ਮੁੰਡਾ ਮੁੰਡਾ ਹੀ ਸਮਝਦਾ, ਤਾਂ ਵੀ ਤੁਸੀਂ ਨਾਲ ਭਾਜੀ ਜਾਣਾ ਤਾਂ ਸਮਾਨ ਲੈ ਕੇ ਲੁਧਿਆਣੇ ਨਾਲ ਉੱਥੇ ਤੁਸੀਂ ਸਾਰੀ ਉਹ ਡਿਸਟ੍ਰੀਬਿਊਸ਼ਨ ਉਸ ਹਿਸਾਬ ਨਾਲ ਕਰਨੀ।
ਬਿਲਕੁਲ।
ਉੱਥੇ ਜੀ ਅਸੀਂ ਉਹ ਸਮਾਨ ਜੀ ਟਰੱਕ ਭਰ ਕੇ ਕਾਫੀ ਬਾਅਦ 'ਚ ਵੀ ਉਹ ਲਿਆਉਂਦੇ ਰਹੇ, ਜਿੱਦਾਂ ਕੰਬਲ ਹੋਏ ਆ, ਜੋ ਟਰੈਕ ਸੂਟ ਕੀ ਦਵਾਈਆਂ ਏ ਟੂ ਜ਼ੈਡ ਜੀ, ਉੱਥੇ ਆਪਾਂ ਰਹੇ ਤੇ ਉੱਥੇ ਕਾਫੀ ਜੀ ਆਪਾਂ ਇਹ ਸਮਾਨ ਵੰਡਿਆ।
ਹੂੰ
ਤਾਂ ਮਨ ਵਿੱਚ ਇਹ ਜਜ਼ਬਾ ਸੀ ਵੀ ਯਾਰ ਅਸੀਂ ਆਪਾਂ ਫਿਰ ਉੱਥੇ ਪੂਰਨ ਸਮ
ਸਮਰਪਣ ਦੇ ਨਾਲ ਸੇਵਾ ਕੀਤੀ ਸੀ।
ਸਮਾ ਦੇ ਨਾਤੇ ਰਹੇ ਬਾਅਦ ਵਿੱਚ ਵੀ, ਚਲੋ ਉਹ ਤਾਂ ਉਹਨਾਂ ਦੀ ਸੇਵਾ ਸੀ, ਹੈ ਨਾ।
ਹੂੰ
ਤੇ ਉਸ ਤੋਂ ਬਾਅਦ ਫਿਰ ਇਹ ਅਮਰਜੀਤ ਸਿੰਘ ਰੜਾ ਵੱਖ ਹੋਇਆ ਸੀਗਾ, ਇਹ ਮੈਨੂੰ ਕਹਿੰਦਾ ਵੀ ਯਾਰ ਤੂੰ ਮੇਰਾ ਸਾਥ ਦੇ ਵੀ ਆਪਾਂ ਥੋੜ੍ਹਾ ਜਥੇਬੰਦੀ ਵੱਖਰੀ ਬਣਾਉਣੀ। ਮੈਂ ਕਿਹਾ ਚਲੋ ਮੈਂ ਉੱਦਾਂ ਸਮਰਥਨ ਤੁਹਾਡੇ ਨਾਲ ਰਹੂੰਗਾ, ਪਰ ਨਹੀਂ ਇਹ ਪਤਾ ਨਹੀਂ ਇਹ ਇਹਦੇ ਕੋਈ ਰਿਸ਼ਤੇਦਾਰੀ ਸਾਡੇ, ਮੈਂ ਭੁੰਗੇ ਐਕਚੁਅਲੀ ਮੈਨੇਜਰ ਰਿਟਾਇਰ ਹੋਇਆ ਸੀਗਾ, ਤੇ ਇਹ ਕਦੇ ਉੱਧਰ ਗਿਆ ਤੇ ਇਹਨੇ ਕਦੇ ਉੱਥੇ ਨਾਂ ਨੂੰ ਲਿਆ ਵੀ ਇੱਦਾਂ ਸਾਡੇ ਮੈਨੇਜਰ ਸਾਹਿਬ ਆ ਤੱਗੜ ਬਲਜੀਤ ਸਿੰਘ, ਤਾਂ ਉਹ ਉਹ ਸਾਡੇ ਇੱਦਾਂ ਹੈਗੇ ਸਾਡੇ ਨਾਲ।
ਹੂੰ ਹੂੰ
ਉਹ ਕਹਿੰਦੇ ਯਾਰ ਉਹ ਜਿੱਦਾਂ ਚਲੋ ਆਪਣੀ ਸਿਫਤ ਨਹੀਂ ਆਪ ਕਰਨੀ ਚਾਹੀਦੀ, ਉਹਨਾਂ ਨੇ ਕਿਹਾ ਵੀ ਚਲੋ ਉਹ ਤਾਂ ਬੰਦੇ ਵਧੀਆ ਸੀ ਵੀ ਵਾਹਵਾ ਇੱਥੇ ਜ਼ਿਮੀਂਦਾਰਾਂ ਦੀ ਸੇਵਾ ਕੀਤੀ, ਵੀ ਜਦੋਂ ਬੈਂਕ 'ਚ ਆਈਦਾ ਸੀ ਤਾਂ ਬੜਾ ਰਿਸਪੈਕਟ ਦਿੰਦੇ ਸੀ, ਹੈ ਨਾ।
ਹੂੰ ਹੂੰ
ਤਾਂ ਹੌਲੀ ਹੌਲੀ ਚਲੋ ਇਹਨਾਂ ਨੇ ਮੈਨੂੰ ਕਿਹਾ ਵੀ ਨਹੀਂ ਤੂੰ ਮੈਂ ਤੂੰ ਮੇਰੇ ਨਾਲ ਆ, ਸੂਬਾ ਸਕੱਤਰ ਤੂੰ ਹੋਊਗਾ, ਮੈਂ ਪ੍ਰਧਾਨ ਆ। ਤਾਂ ਹੁਣ ਵੀ ਆਪਾਂ ਚਲੋ ਮੁੰਡਾ ਵਧੀਆ ਜੀ ਸਾਡਾ ਪ੍ਰਧਾਨ ਬਾਹਰ ਕਰਦਾ।
ਮਤਲਬ ਉਸੇ ਦਿਨ ਤੋਂ ਤੁਸੀਂ ਡਟੇ ਹੋਏ ਹੋ।
ਹਾਂ, ਡਟੇ ਹੋਏ ਆ।
ਤੱਗੜ ਸਾਹਿਬ, ਤੁਸੀਂ ਇੱਕ ਹੋਰ ਬੜੀ ਪਿਆਰੀ ਗੱਲ ਕਹੀ ਕਿ ਜਿਸ ਤਰੀਕੇ ਦੇ ਨਾਲ ਮੈਂ ਬੈਂਕ ਦੇ ਵਿੱਚ ਜੌਬ ਕਰਦਾ ਸੀ ਤੇ ਮੈਂ ਉੱਥੇ ਸਮਝਦਾ ਸੀ ਯਾਰ ਇਹ ਜਿਹੜੇ ਜਿੰਨੇ ਵੀ ਪੈਸੇ ਮੈਨੂੰ ਤਨਖਾਹ ਮਿਲਦੀ ਹੈ ਕਿਸਾਨ ਤੇ ਕਿਰਤੀ ਭਾਈਚਾਰੇ ਦੀ ਮਿਹਨਤ ਦੀ ਕਮਾਈ ਹੈ।
ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ ਹਾਂਜੀ ਮੈਂ ਬਿਲਕੁਲ ਹਾਂ।
ਕੀ ਲੱਗਦਾ ਕਿ ਜਿਹੜੀ ਚੀਜ਼ ਤੁਸੀਂ ਸਮਝਦੇ ਹੋ ਇਹ ਚੀਜ਼ ਤੁਹਾਡੇ ਸਮੇਤ ਹੋਰ ਵੀ ਬਹੁਤ ਸਾਰੇ ਲੋਕ ਸਮਝਦੇ ਆ ਜਾਂ ਕਿਤੇ ਨਾ ਕਿਤੇ ਧਿਆਨ ਗੋਚਰੀ ਆ?
ਹੂੰ ਨਹੀਂ, ਕੁਛ ਪਰਸੈਂਟ ਕਹਿ ਸਕਦੇ ਆ ਸਮਝਦੇ ਆ, ਪਰ ਆਮ ਤੌਰ 'ਤੇ ਤਾਂ ਜ਼ਿਆਦਾਤਰ ਤੁਹਾਨੂੰ ਪਤਾ ਹੀ ਵੀ ਹਰ ਇੱਕ ਬੰਦਾ ਕਹਿੰਦਾ ਬਈ ਆਪਾਂ ਤਨਖਾਹ ਲਓ ਤੇ ਕੰਮ ਕਰੋ, ਕਿਉਂਕਿ ਈਵਨ ਗੌਰਮੈਂਟ ਜੋਬ 'ਚ ਤਾਂ ਇੱਦਾਂ ਹੀ ਹੁੰਦੀ ਆ।
ਹੂੰ ਹੂੰ
ਕਿਉਂਕਿ ਮੇਰੀ ਬਣਦੀ ਨਹੀਂ ਸੀ ਜੀ, ਆਪਣੇ ਮੁਲਾਜ਼ਮ ਨਾਲ ਵੀ ਨਹੀਂ ਬਣਦੀ ਸੀ। ਕਈ ਵਾਰੀ ਇੱਦਾਂ ਹੋ ਜਾਂਦਾ ਸੀ ਵੀ ਮੈਂ ਬੈਂਕ 'ਚ ਹੀ ਲੜ ਪੈਂਦਾ ਹੁੰਦਾ ਸੀ, ਜਦੋਂ ਮੈਂ ਮੈਨੇਜਰ ਨਹੀਂ ਵੀ ਸੀ ਤਾਂ ਵੀ ਮੈਂ ਲੜ ਪੈਂਦਾ।
ਹੂੰ
ਜੇ ਹੁਣ ਇੱਕ ਕਾਰਨ ਇੱਕ ਜ਼ਿਮੀਂਦਾਰ ਖੇਤਾਂ 'ਚੋਂ ਆਉਂਦਾ ਜੀ, ਹੈ ਨਾ, ਹੁਣ ਵਿਚਾਰੇ ਨੇ ਖੂਨ ਪਸੀਨਾ ਉਹਦੇ ਆਇਆ, ਪਰ ਨਾਲ ਬੰਨਿਆ, ਤਾਂ ਅਸੀਂ ਉਹਨੂੰ ਬੋਲੀਏ ਨਾ ਚੱਜ ਨਾਲ, ਹੈ ਨਾ, ਤਾਂ ਫਿਰ ਗੁੱਸਾ ਜਿਹਾ ਆਉਂਦਾ ਸੀ, ਮੈਂ ਲੜ ਪੈਂਦਾ ਹੁੰਦਾ ਹੈਗਾ ਜੀ।
ਕੀ ਕਾਰਨ ਕਾਰਨ ਕੀ ਰਹਿੰਦੇ ਸੀ? ਹੂੰ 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 ਡੱਲੇਵਾਲ ਸਾਹਿਬ ਦਾ ਹੱਠ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਆ ਤੇ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾਇਆ ਹੋਇਆ।
ਹਾਂਜੀ ਹਾਂ।
ਜਦੋਂ ਇਸ ਚੀਜ਼ ਨੂੰ ਦੇਖਦੇ ਹੋ ਤਾਂ ਕੀ ਐਨਾਲਿਸਿਸ ਕਰਦੇ ਹੋ?
ਦੇਖੋ ਡੱਲੇਵਾਲ ਸਾਹਿਬ ਨੇ, ਮੈਂ ਗੱਲ ਆਪਣੀ ਮੀਟਿੰਗ ਦੇ ਵਿੱਚ ਇੱਕ ਵਾਰੀ ਹੋਈ ਸੀ, ਉਹ ਗੱਲ ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ।
ਹੂੰ
ਕੋਈ ਇਹ ਛੱਬੀ ਨਵੰਬਰ ਪਹਿਲੋਂ ਤੋਂ ਕੋਈ ਦੋ ਕੁ ਮਹੀਨੇ ਦੀ ਪਹਿਲੋਂ ਗੱਲ ਆ ਕਿ ਐਕਚੁਅਲੀ ਅਸੀਂ ਸ਼ੰਭੂ ਬਾਰਡਰ 'ਤੇ ਬੈਠੇ ਹੋਏ ਸੀ।
ਜੀ।
ਮੈਂ ਉੱਥੇ ਰਿਹਾ ਜੀ ਦਸ ਮਹੀਨੇ।
ਹੂੰ
ਜਦੋਂ ਆ ਛੱਬੀ ਨਵੰਬਰ ਤੋਂ ਇੱਥੇ ਬੈਠੇ, ਫਿਰ ਸਾਨੂੰ ਇੱਥੇ ਟੈਂਟ ਟੁੰਟ ਲਿਆਉਣਾ ਪਿਆ। ਉੱਥੇ ਪਤਾ ਨਹੀਂ ਉਸ ਦਿਨ ਮੈਂ jagjitsinghdalewal ਸਾਹਿਬ ਦਾ ਜਾਹੋ ਜਹਾਲ ਦੇਖਿਆ ਜੀ, ਕਿਉਂਕਿ ਕੁਦਰਤੀ ਤੌਰ 'ਤੇ ਤੁਹਾਨੂੰ ਵੀ ਪਤਾ ਹੋਊ ਥੋੜ੍ਹਾ ਜਿਹਾ ਮੋਰਚਾ ਉਦੋਂ ਪੋਜੀਸ਼ਨ 'ਚ ਥੱਲੇ ਆ ਰਿਹਾ ਸੀਗਾ, ਜਿੱਦਾਂ ਲੋਕ ਘੱਟ ਆਕਰਸ਼ਣ ਜਿਹੜਾ ਘੱਟ ਗਿਆ ਸੀਗਾ ਨਾ।
ਹੂੰ ਹੂੰ
ਇਹਨਾਂ ਨੂੰ ਪਤਾ ਨਹੀਂ, ਇਹ ਕਹਿੰਦਾ ਵੀ ਮੈਂ ਹੀ ਆਪਾਂ ਵੀ ਹੁਣ ਨਹੀਂ, ਇਹਨਾਂ ਨੇ ਉਹ ਨਾ ਕਹਿੰਦੇ ਵੀ ਮੈਂ ਇਹਨੂੰ ਮਰਨਾ ਮਨਜ਼ੂਰ ਆ, ਪਰ ਮਨ ਰੱਖਣਾ ਹੀ ਰੱਖਣਾ, ਆਪਾਂ ਸਰਕਾਰ ਦੇ ਮੂਹਰੇ ਗੋਡੇ ਨਹੀਂ ਟੇਕਣੇ।
ਹੂੰ।
ਈਵਨ ਇਹਨਾਂ ਨੂੰ ਇੱਥੋਂ ਤੱਕ ਕਿਹਾ ਵੀ ਬਾਅਦ ਚ ਲੋਕਾਂ ਨੇ ਸਾਡੇ ਟੈਗ ਲਾਉਣ ਲੱਗ ਪੈਣਾ ਵੀ ਦੱਸਿਆ ਵੀ ਬਾਕੀ ਇਹ ਬੀਜੇਪੀ ਦੇ ਬੰਦੇ ਆ, ਬਿਠਾ ਲਿਓ। ਯਾਨੀ ਉੱਧਰ ਮੈਂ ਡੱਲੇਵਾਲ ਸਾਹਿਬ ਦਾ ਜੀ ਦੇਖਿਆ ਜਿਹੋ ਜਿਹਾ, ਤਾਂ ਚਲੋ ਠੀਕ ਆ, ਉਹ ਆਪਣਾ ਭਾਵੇਂ ਕਿ ਸਿੱਖੀ ਵਿੱਚ ਇਹ ਮਨ ਵਰਤ ਨਹੀਂ, ਸਾਡੇ ਕੁਝ ਬੰਦੇ ਸਾਡੇ ਪ੍ਰਧਾਨ ਸਾਹਿਬ ਜਾਂ ਈਵਨ ਕਾਕਾ ਕੋਟ ਨੇ ਬੇਨਤੀਆਂ ਕੀਤੀਆਂ ਵੀ ਚਲੋ ਇਹ ਨਹੀਂ ਕਰਨਾ ਚਾਹੀਦਾ, ਪਰ ਉਹ ਇਰਾਦੇ ਤੇ ਜਿਹੜੇ ਸੀ ਵੀ ਇੰਨੇ ਲੋਕ ਕਿੰਨੇ ਲੱਖ, ਸੱਤ ਲੱਖ ਦੇ ਕਰੀਬ, ਚਲੋ ਸਰਵਾ ਜੋ ਵੀ ਆਪਣੇ ਕਿਸਾਨਾਂ ਦੇ ਹਿਸਾਬ ਨਾਲ ਹੋਇਆ ਹਨਾ, ਹਾਂ ਹਾਂ, ਤਾਂ ਉਹ ਕਹਿੰਦੇ ਨਹੀਂ ਆਪਾਂ ਕੁਰਬਾਨੀ ਦੇਵਾਂਗੇ, ਤਾਂ ਉਹ 'ਤੇ ਉਹ ਡਟੇ ਹੋਆ।
ਹੂੰ ਹੂੰ ਹੱਠ ਦੀ ਕੋਈ ਸੀਮਾ ਨਹੀਂ ਹੁੰਦੀ। ਹੂੰ ਹੂੰ ਹੂੰ
ਤਾਂ ਬਾਰ-ਬਾਰ ਜਦੋਂ ਵੀ ਕੋਈ ਉਹਨਾਂ ਨੂੰ ਮਿਲਣ ਜਾਂਦਾ ਤਾਂ ਉਹਨਾਂ ਦਾ ਇਹੋ ਹੀ ਹੁੰਦਾ ਵੀ ਹਾਂ ਵੀ ਕੀ ਤਿਆਰੀ ਆ, ਤਾਂ ਮੈਂ ਆਪਣਾ ਦਾਅ ਲਾਤਾ, ਤਾਂ ਤੁਸੀਂ ਇਹ ਨਾ ਹੋਵੇ ਪ੍ਰਸ਼ਾਸਨ ਮੈਨੂੰ ਚੱਕ ਕੇ ਲੈ ਜਾਵੇ ਤਾਂ ਮੈਂ ਰੁਲ ਜਾਵਾਂ, ਤਾਂ ਸਾਡਾ ਆਹ ਜਿਹੜਾ ਮੋਰਚਾ ਵੀ ਖਿੰਡ ਖਿੰਡ ਹੋ ਜਾਏ, ਤੇ ਤੁਸੀਂ ਇਹ ਜ਼ਿੰਮੇਵਾਰੀ ਤੁਹਾਡੀ ਹੈ ਜਥੇਬੰਦੀ
ਹੂੰ ਤੁਹਾਡੀ ਜ਼ਿੰਦਗੀ ਦਾ ਲੰਬਾ ਸਮਾਂ ਤਜਰਬਾ ਰਿਹਾ ਹੈ, ਤਾਂ ਕੀ ਲੱਗਦਾ ਕਿ ਇਸੇ ਦੇ ਵਿੱਚ ਜਿਹੜੀਆਂ ਦੂਜੇ ਜਥੇਬੰਦੀਆਂ ਪਾਟੋ ਧੜ ਦਾ ਸ਼ਿਕਾਰ ਹੋਈਆਂ ਨੇ, ਉਹ ਇੱਕ ਪਲੇਟਫਾਰਮ ਤੇ ਆਉਣਾ ਚਾਹੁੰਦੀਆਂ ਨੇ, ਉਹਨਾਂ ਦੇ ਵੱਲੋਂ ਕਾਲ ਵੀ ਦਿੱਤੀ ਗਈ ਹੈ ਤੇ ਨਾਲ ਕੱਲ੍ਹ ਦਾ ਐਲਾਨ ਵੀ ਕੀਤਾ ਗਿਆ ਹੈ।
ਕੀਤਾ
ਕੀ ਲੱਗਦਾ ਕਿ ਇਸ ਦੇ ਮੱਦੇਨਜ਼ਰ ਉਹਨਾਂ ਦਾ ਸਮਰਥਨ ਲੈਣਾ ਚਾਹੀਦਾ ਜੋ ਸਮਰਥਨ ਦੇ ਰਹੀਆਂ ਤੇ?
ਨਹੀਂ ਤੇ ਵਿਚਾਰ ਚੱਲਦੇ ਆ। ਖੈਰ ਮੈਂ ਪਰਸਨਲੀ ਤੌਰ ਤੇ ਆਪਣੀ ਰਾਏ ਦਊਂਗਾ, ਕਿਉਂਕਿ ਹੁਣ ਮੀਟਿੰਗ ਵੀ ਸਾਡੀ ਹੋਣੀ ਨੌ ਵਜੇ, ਇਸ ਮੁੱਦੇ ਤੇ ਵੀ ਗੱਲ ਹੋਏਗੀ।
ਹੂੰ ਹੂੰ
ਕਿਉਂਕਿ ਜੇ ਆਪਾਂ ਚਾਹੁੰਦੇ ਹਾਂ ਵੀ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਬਹੁਤ ਕੀਮਤੀ ਆ, ਇੱਕ ਬਹੁਤ ਵੱਡੇ ਕੱਦ ਵਾਲੇ ਉਹ ਕਿਸਾਨੀ ਲੀਡਰ ਆ, ਜੇਕਰ ਆਪਾਂ ਉਹਨਾਂ ਦੀ ਜਾਨ ਅੱਜ ਵੀ ਬਚਾ ਸਕਦੇ ਹਾਂ ਤਾਂ ਅਸੀਂ ਨੂੰ ਇਹ ਕਰਨਾ ਹੀ ਚਾਹੀਦਾ।
ਹੂੰ
ਰਿਸਪੈਕਟ ਤਾਂ ਉਹਨਾਂ ਦਾ ਆਪਾਂ ਕਰਾਂਗੇ ਜੀ ਪੂਰਾ।
ਹੂੰ
ਤਾਂ ਏਕਤਾ ਤਾਂ ਹੌਲੀ ਹੌਲੀ ਤੁਹਾਨੂੰ ਪਤਾ ਜਿਸ ਤਰ੍ਹਾਂ ਬਹਿਣ ਲੱਗ ਪਏ ਤਾਂ ਫਿਰ ਆਪੇ ਪਲੇਟਫਾਰਮ ਇੱਕ ਹੋ ਹੀ ਜਾਂਦਾ ਹੁੰਦਾ।
ਹੂੰ
ਤਾਂ ਉਦੋਂ ਦੇ ਪਹਿਲੇ ਜ ਆਪਣੇ ਜਦੋਂ ਮੋਰਚਾ ਉਹ ਲੱਗਿਆ ਦਿੱਲੀ, ਉਹ 'ਚ ਵੀ ਇੱਦਾਂ ਸੀ, ਹੌਲੀ ਹੌਲੀ ਬਾਅਦ 'ਚ ਇਕੱਠੇ ਹੋ ਹੀ ਗਏ ਸੀ, ਕੋਈ ਇਹੋ ਜਿਹੀ ਗੱਲ ਨਹੀਂ।
ਸੈਂਟਰ ਸਰਕਾਰ ਕੀ ਲੱਗਦਾ ਕਿ ਸਿੰਸੀਅਰ ਕਿਉਂ ਨਹੀਂ ਨਜ਼ਰ ਆ ਰਹੀ, ਜਿਸ ਤਰੀਕੇ ਦੇ ਨਾਲ ਜਦੋਂ ਡੱਲੇਵਾਲ ਸਾਹਿਬ ਸੰਘਰਸ਼ ਕਰ ਰਹੇ ਸੀ, ਮਰਨ ਵਰਤ ਦੇ ਉੱਪਰ ਨਹੀਂ ਸੀ ਬੈਠੇ, ਤਮਾਮ ਸਾਰੀਆਂ ਜਥੇਬੰਦੀਆਂ ਦੇ ਨਾਲ ਸਰਵਾਈਵ ਹੋ ਰਿਹਾ ਸੀ, ਤਾਂ ਉਸ ਵੇਲੇ ਸੈਂਟਰ ਦੇ ਵੱਲੋਂ ਸਮੇਂ-ਸਮੇਂ ਤੇ ਮੀਟਿੰਗਾਂ ਦਿੱਤੀਆਂ ਜਾਂਦੀਆਂ ਸੀ, ਤਮਾ ਸਮਾਂ ਤੈਅ ਹੁੰਦਾ ਸੀ, ਟੇਬਲ ਟਾਕ ਹੁੰਦੀ ਸੀ।
ਹੂੰ ਹੂੰ ਨਹੀਂ ਬੈਠੇ। ਹੂੰ ਹੂੰ ਹਾਂਜੀ ਜੀ।
ਕੀ ਲੱਗਦਾ ਕਿ ਜਿਹੜਾ ਸੈਂਟਰ ਦੇ ਵੱਲੋਂ ਮੀਟਿੰਗਾਂ ਦਾ ਸਮਾਂ ਤੈਅ ਕਿਉਂ ਨਹੀਂ ਕੀਤਾ ਜਾ ਰਿਹਾ, ਕਿਉਂ ਨਹੀਂ ਕਿਸਾਨਾਂ ਨੂੰ ਜਿਹੜਾ ਨਜ਼ਰਅੰਦਾਜ਼ ਕਿਉਂ ਕੀਤਾ ਜਾ ਰਿਹਾ?
ਨਜ਼ਰਅੰਦਾਜ਼ ਇਸੇ ਕਰਕੇ ਐਕਚੁਅਲੀ ਤਾਂ ਮੈਂ ਕਹੂੰਗਾ ਕਿ ਕਿਉਂਕਿ ਅੰਦੋਲਨ ਹਮੇਸ਼ਾ ਜੇਕਰ ਚੱਲਿਆ ਤਾਂ punjab ਦੀ ਧਰਤੀ ਤੋਂ ਚੱਲਿਆ।
ਹੂੰ
ਹਾਂਜੀ, ਤਾਂ punjab ਦੇ ਜਿਹੜੇ ਕਿਸਾਨ ਆ ਉਹ ਥੋੜ੍ਹਾ ਜਿਹਾ ਗੌਰਮੈਂਟ ਨੂੰ ਪਤਾ ਵੀ ਇਹ ਇੱਦਾਂ ਹੈਗੇ ਆ। ਤਾਂ ਜਿੱਦਣ ਜਿੱਦਾਂ ਹੁਣ ਕੱਲ੍ਹ ਦਾ ਉਹਨਾਂ ਨੇ ਕਿਹਾ ਵੀ ਆ ਰਹੇ ਆ ਉਹ, ਚਲੋ ਉਹ ਸਰਕਾਰ ਨੂੰ ਇਹੋ ਹੀ ਆ ਵੀ ਇਹ ਪਾਟਿਓ ਆ, ਤੇ ਇੱਕ ਉਹਨਾਂ ਦੇ ਮਨ ਵਿੱਚ ਇਹ ਵੀ ਆ ਵੀ ਇਹ ਬਾਰ-ਬਾਰ ਧਰਨੇ ਤੇ ਬਹਿ ਜਾਂਦੇ ਆ।
ਹੂੰ ਹੂੰ
ਉਹ ਉਹਨਾਂ ਦੀਆਂ ਗੱਲਾਂ ਤੋਂ ਇਹ ਵੀ ਸਿੱਧ ਹੁੰਦਾ ਵੀ ਜੇ ਆਪ ਜਾਂ ਐਸਕੇਐਮ ਨਾਨ ਪੋਲੀਟੀਕਲ ਨੂੰ ਖੁਸ਼ ਕਰਾਂਗੇ ਤਾਂ ਕੱਲ੍ਹ ਨੂੰ ਉਹ ਵੀ ਬਹਿਣਗੇ, ਉਹ ਕਹਿ ਵੀ ਰਹੇ ਆ ਵਿੱਚ।
ਹੂੰ
ਤਾਂ ਜੇਕਰ ਉਹ ਇਕੱਠੇ ਹੋ ਜਾਂਦੇ ਦੋਨੇ ਫੋਰਮਾਂ, ਤਾਂ ਫੇਰ ਤਾਂ ਕੋਈ ਗੱਲ ਨਹੀਂ, ਫਿਰ ਸਰਕਾਰ ਝੁਕੇਗੀ। ਉਹਨਾਂ ਦੇ ਮਨ 'ਚ ਸਰਕਾਰ ਦੇ ਇਹੋ ਹੀ ਆ ਵੀ ਇਹ ਤਾਂ ਵੱਖਰੇਵਾਂਪਨ ਇਹਨਾਂ 'ਚ ਹੈਗਾ ਹੀ, ਇਸੇ ਕਰਕੇ ਗੌਰਮੈਂਟ ਜਿਹੜੀ ਅਜੇ ਟੇਬਲ ਟਾਕ ਤੇ ਨਹੀਂ ਆ ਰਹੀ।
ਤੁਹਾਡੇ ਮੁਤਾਬਕ ਫਿਰ ਪ੍ਰੈਸ਼ਰਾਈਜ਼ ਹੋ ਸਕਦੇ?
ਪੂਰਾ ਪ੍ਰੈਸ਼ਰਾਈਜ਼ ਹੋਊਗਾ ਜੀ।
ਬਿਲਕੁਲ, ਤਮਾਮ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਕਿਸਾਨ ਆਗੂ ਬਲਜੀਤ ਸਿੰਘ ਤੱਗੜ ਸਾਹਿਬ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਤਮਾਮ ਸਾਰੀ ਜਾਣਕਾਰੀ ਆਪਣੇ ਨਜ਼ਰੀਏ ਦੇ ਅਨੁਸਾਰ ਦੇਣ ਦਾ ਯਤਨ ਕੀਤਾ ਹੈ। ਤੇ ਵੱਡੀ ਖਾਸ ਗੱਲ ਇਹ ਕਿ ਜਦੋਂ ਵੀ ਕੋਈ ਪ੍ਰਾਈਵੇਟ ਜਾਂ ਗਵਰਨਮੈਂਟ ਜੌਬ ਕਰਦਾ ਏ ਤਾਂ ਉਹਨੂੰ ਉਸ ਚੀਜ਼ ਦਾ ਖਿਆਲ ਰੱਖਣ ਦੀ ਜ਼ਰੂਰਤ ਹੈ ਕਿ ਜਿਹੜਾ ਪੈਸਾ ਤਨਖਾਹ ਦੇ ਰੂਪ ਦੇ ਵਿੱਚ ਮੇਰੀ ਜੇਬ ਦੇ ਵਿੱਚ ਪੈ ਰਿਹਾ ਏ, ਇਹ ਆਖਰ ਕਿਸ ਦੇ ਵੱਲੋਂ ਕਮਾਇਆ ਹੋਇਆ ਏ। ਤਾਂ ਬਹੁਤ ਪਿਆਰੀ ਗੱਲ ਉਹਨਾਂ ਨੇ ਕਹੀ ਹੈ ਕਿ ਜਿਹੜਾ ਪੈਸਾ ਤਨਖਾਹ ਦੇ ਰੂਪ ਦੇ ਵਿੱਚ ਮੇਰੀ ਜੇਬ ਦੇ ਵਿੱਚ ਪੈ ਰਿਹਾ ਸੀ, ਮੈਂ ਸਮਝਦਾ ਸੀ ਇਹ ਕਿਸਾਨ ਤੇ ਕਿਰਤੀ ਭਾਈਚਾਰੇ ਦੀ ਟੈਕਸ ਦੇ ਵਿੱਚੋਂ ਜਾਂ ਉਹਨਾਂ ਦੇ ਵਿਆਜ ਦੇ ਵਿੱਚੋਂ ਮੇਰੀ ਜੇਬ ਦੇ ਵਿੱਚ ਪੈ ਰਿਹਾ ਏ। ਇਸ ਤਰ੍ਹਾਂ ਦੇ ਦਾਨਿਸ਼ਮੰਦ ਲੋਕਾਂ ਦੇ ਨਾਲ ਭਵਿੱਖ ਦੇ ਵਿੱਚ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।